ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈਸੀ ਕੀਨੀ ਥੀ ਉਹਨੇ 199 ਸਜਾਇ ਕਿ ਲੱਖੂ ਨੂੰ ਉਸ ਦੇ ਕੀਤੇ ਦੀ ਕੋਈ ਸਜ਼ਾ ਨਹੀਂ ਮਿਲੀ ਇਹ ਰੰਝ ਸਾਡੇ ਸਭ ਦੇ ਮਨ ਵਿੱਚ ਸੀ ਪਰ ਦਰਬਾਰਾ ਸਿੰਘ ਨੇ ਬਾਬੇ ਤੋਂ ਪੁੱਛ ਹੀ ਲਿਆ ਸਜ਼ਾ ਵਰਗੀ ਸਜ਼ਾ ਬਾਬਾ ਬੋਲਿਆ ਲੱਖੂ ਦਾ ਤਾਂ ਐਸਾ ਅੰਤ ਹੋਇਆ ਕਿ ਨਰਕਾਂ ਵਿੱਚ ਬੈਠੀ ਗੰਗੂ ਦੀ ਰੂਹ ਵੀ ਕੰਬ ਗਈ ਦੀ ਕਥਾ ਅੱਗੇ ਜਾਣ ਤੋਂ ਪਹਿਲਾਂ ਸਾਨੂੰ ਲੱਖੂ ਦੇ ਅੰਤ ਬਾਰੇ ਵੀ ਦੱਸ ਸਕਦੀ ਹੈ ਇੰਦਰਜੀਤ ਬੋਲਿਆ ਲਓ ਸੁਣੋ ਫਿਰ ਲੱਖੂ ਖੱਤਰੀ ਦੀ ਮੌਤ ਦੇਖਣ ਦੀ ਉਹ ਸਾਡੀ ਉਤਸੁਕਤਾ ਦੇਖਦਿਆਂ ਬਾਬਾ ਮੁਸਕਰਾਉਂਦਾ ਹੋਇਆ ਬੋਲਿਆ ਸਾਖੀ ਲੱਖੂ ਖੱਤਰੀ ਬਧ ਕੀ ਚੱਲੀ ਬਹੁਤ ਵੱਡੀ ਗਿਣਤੀ ਵਿੱਚ ਆਪਣੇ ਦੁਸ਼ਮਣ ਸਿੱਖਾਂ ਨੂੰ ਖਤਮ ਕਰਕੇ ਲਾਹੌਰ ਦੇ ਨਵਾਬ ਦਾ ਹੰਕਾਰ ਸੱਤਵੇਂ ਸਾਮੰਤਕ ਜਾਪੂਜਾ ਉਸ ਨੂੰ ਤਾਂ ਹੁਣ ਦਿੱਲੀ ਤਖਤ ਦੇ ਸੁਪਨੇ ਆਉਣ ਲੱਗੇ ਸਨ ਉਸ ਨੂੰ ਝਾਪਣ ਲੱਗ ਗਿਆ ਸੀ ਕਿ ਇਸੇ ਤਰ੍ਹਾਂ ਦੀਆਂ ਕੂੜੀਆਂ ਚਾਲਾਂ ਖੇੜ ਤੇ ਵਿਰੋਧੀਆਂ ਦੇ ਵੱਡੀ ਗਿਣਤੀ ਵਿੱਚ ਕਤਲਿਆਂ ਕਰਕੇ ਉਹ ਜਲਦੀ ਹੀ ਸ਼ਾਹੀ ਤਖਤ ਤੇ ਜਾ ਬੈਠੇਗਾ ਜੇ ਲਖਪਤ ਰਾਏ ਵਰਗੇ ਬਸ ਕੁਝ ਕੋ ਹੋਰ ਦੀਵਾਨ ਮੇਰੇ ਕੋਲ ਹੋਣ ਜੋ ਆਪਣੇ ਲੋਕਾਂ ਦਾ ਲਹੂ ਵਹਾਉਣ ਵਿੱਚ ਵੀ ਰਤਾ ਸੰਕੋਚ ਨਾ ਕਰਨ ਤਾਂ ਲਾਲ ਕਿਲੇ ਨੂੰ ਮੈਂ ਕੁਝ ਸਮੇਂ ਵਿੱਚ ਹੀ ਸਰ ਕਰ ਲਵਾਂਗਾ ਐਸੀਆਂ ਗੱਲਾਂ ਨਵਾਬ ਲਾਹੌਰ ਦੇ ਚਿਤੰਦਰ ਚਲਦੀਆਂ ਰਹਿੰਦੀਆਂ ਸਨ ਪਰ ਜਿਵੇਂ ਪੁਰਾਤਨ ਵੇਲੇ ਤੋਂ ਹੀ ਸਿੱਖਾਂ ਦਾ ਵਿਸ਼ਵਾਸ ਤੁਰਿਆ ਆ ਰਿਹਾ ਹੈ ਕਿ ਪਾਪੀ ਕੇ ਮਾਰਨੇ ਕੋ ਪਾਪ ਮਹਾਬਲੀ ਹੈ ਲੱਖੂ ਖੱਤਰੀ ਤੇ ਨਵਾਬ ਲਾਹੌਰ ਦੇ ਪਾਪਾਂ ਦਾ ਬੇੜਾ ਭਰ ਗਿਆ ਸੀ ਹੁਣ ਉਸ ਵਿੱਚ ਕੋਈ ਇੱਕ ਵੀ ਪਾਪ ਹੋਰ ਸਮਾ ਸਕਣਾ ਮੁਸ਼ਕਲ ਸੀ ਤੇ ਬੇੜਾ ਹੁਣ ਬਸ ਡੁੱਬਣ ਹੀ ਵਾਲਾ ਸੀ ਗੁੜ ਵੇਚਦੇ ਆਮ ਵਪਾਰੀਆਂ ਨੂੰ ਵੀ ਲਖੂ ਨੇ ਫੜ ਕੇ ਮੌਤ ਦੇ ਘਾਟ ਉਤਾਰ ਦਿੱਤਾ ਸੀ ਸਿਰਫ ਇਸੇ ਕਰਕੇ ਕਿ ਉਹ ਗੁੜ ਲੈ ਲੋ ਭਾਈ ਗੁੜ ਦਾ ਹੋਕਾ ਦੇ ਰਹੇ ਸਨ ਗੁੜ ਕਹਿਣ ਤੇ ਲਖੂ ਨੇ ਪਾਬੰਦੀ ਲਾਈ ਹੋਈ ਸੀ ਸੋ ਡਰਦੇ ਹੋਏ ਵਿਚਾਰੇ ਆਮ ਲੋਕ ਗੁੜ ਨੂੰ ਮਠਿਆਈ ਰੋੜੀ ਜਾਂ ਭੇਲੀ ਕਹਿਣ ਲੱਗ ਪਏ ਸੰਸਾਰ ਨੂੰ ਚਾਨਣ ਵੰਡ ਰਹੀ ਬਾਣੀ ਦੀਆਂ ਪੋਥੀਆਂ ਦੀ ਉਸਨੇ ਬੇਅਦਬੀ ਕੀਤੀ ਭਾਵੇਂ ਗੁਰੂ ਬੇਅੰਤ ਹੈ ਗੁਰੂ ਅਦਬਾਂ ਬੇਅਦਬਾਂ ਤੋਂ ਪਾਰ ਹੈ ਗੁਰੂ ਨੂੰ ਸਤਕਾਰ ਦੀ ਲੋਚਾ ਨਹੀਂ ਤੇ અપਮਾਨ ਦਾ ਭੈ ਨਹੀਂ ਗੁਰੂ ਕਿਸੇ ਦੇ ਆਖਿਆ ਵੱਡਾ ਨਹੀਂ ਹੁੰਦਾ ਤੇ ਨਿੰਦਾ ਕਰਿਆਂ ਘਟਦਾ ਨਹੀਂ ਪਰ ਗੁਰੂ ਕੇ ਸਿੱਖ ਤੇ ਕੁਦਰਤ ਗੁਰੂ ਪ੍ਰਤੀ ਬੋਲੇ ਜਾਂਦੇ ਮੰਦੇ ਬੋਲ ਗੁਰੂ ਦੀ ਮੁਖਵਾਕ ਬਾਣੀ ਦਾ ਨਿਰਾਦਰ ਕਿਵੇਂ ਸਹਾਰ ਸਕਦੇ ਹਨ ਗੁਰੂ ਦੇ ਅਦਬ ਵਿੱਚ ਲਬਰੀਜ਼ ਕੁਦਰਤ ਕਦ ਗੁਰੂ ਦੀ ਬੇਅਦਬੀ ਕਰਨ ਵਾਲੇ ਪਾਪੀਆਂ ਨੂੰ ਬਖਸ਼ਦੀ ਹੈ ਕੁਦਰਤ ਦਾ ਨਿਆਂ ਦੁਨਿਆਵੀ ਅਦਾਲਤਾਂ ਤੋਂ ਬਹੁਤ ਪਰੇ ਹੈ ਇਹ ਨਿਆਂ ਵਕੀਲਾਂ ਦੀਆਂ ਝੂਠੀਆਂ ਸੱਚੀਆਂ ਦਲੀਲਾਂ ਤੇ ਆਧਾਰਿਤ ਨਹੀਂ ਇਸ ਅਦਾਲਤ ਵਿੱਚ ਨਿਆਂ ਕਾਜ਼ੀ ਦੀ ਕਲਮ ਦਾ ਮੁਤਾਜ ਨਹੀਂ ਕੁਦਰਤ ਸਭ ਦੇਖ ਰਹੀ ਹੈ ਚੋਰ ਨੂੰ ਵੀ ਤੇ कोतवाल ਨੂੰ ਵੀ ਦੁਨਿਆਵੀ ਅਦਾਲਤਾਂ ਵਿੱਚ ਕਾਜ਼ੀ ਦੀ ਕੁਰਸੀ ਤੇ ਬੈਠ ਕੇ ਕੀਤੀਆਂ ਜਾਂਦੀਆਂ ਚੋਰੀਆਂ ਵੀ ਕੁਦਰਤ ਤੋਂ ਲੁਕ ਨਹੀਂ ਸਕਦੀਆਂ ਜਦੋਂ ਕਚਹਿਰੀ ਦਰਗਾਹ ਵਿੱਚ ਲੱਗਦੀ ਹੈ ਤਾਂ ਮਲਜ਼ਮ ਦਾ ਦੁਨਿਆਵੀ ਰੁਤਬਾ ਤੇ ਅਹੁਦਾ ਨਹੀਂ ਦੇਖਿਆ ਜਾਂਦਾ ਵੱਡੇ ਵੱਡੇ ਬਾਦਸ਼ਾਹ ਕੁਦਰਤ ਦੇ ਨਿਆਂ ਨੇ ਘਾ ਦੀਆਂ ਤੜਾਂ ਜਿਹੇ ਕਰ ਦਿੱਤੇ ਦੁਨਿਆਵੀ ਅਦਾਲਤਾਂ ਦੇ ਕਾਜ਼ੀ ਦਰਗਾਹੀ ਨਿਆਂ ਵੇਲੇ ਨਰਕਾਂ ਵਿੱਚ ਛੁੱਟੇ ਜਾਂਦੇ ਹਨ ਤੇ ਗੁਰੂ ਦੀ ਬੇਅਦਵੀ ਕਰਨ ਵਾਲੇ ਉਹ ਕਦ ਬਖਸ਼ੇ ਜਾਣੇ ਸਨ ਸਮੇ ਦੇ ਕਾਲ ਚੱਕਰ ਵਿੱਚ ਵੱਜੇ ਹੋਏ ਅਸੀਂ ਦੁਨਿਆਵੀ ਜੀਵ ਕਈ ਵਾਰ ਕਾਲੇ ਪੈ ਜਾਂਦੇ ਹਾਂ ਕਿ ਪਾਪੀਆਂ ਨੂੰ ਸਜ਼ਾ ਕਿਉਂ ਨਹੀਂ ਮਿਲਦੀ ਪਰ ਸਿੰਘ ਸਿੰਘਾਂ ਦਾ ਵਿਸ਼ਵਾਸ ਦ੍ਰਿੜ ਸੀ ਕਿ ਲੱਖੂ ਜਿਹੇ ਦੋਖੀਆਂ ਤੇ ਗੁਰੂ ਨਿੰਦਕਾਂ ਦੇ ਸਿਰ ਇੱਕ ਦਿਨ ਤਪ ਦੇ ਤੇਲ ਦੇ ਕੜਾਹਿਆਂ ਵਿੱਚ ਦਿੱਤੇ ਹੀ ਜਾਣਗੇ ਹੰਕਾਰ ਜਦ ਲੱਖੂ ਦੇ ਸਿਰ ਚੜ ਜਾਂਦਾ ਸੀ ਤਾਂ ਉਹ ਬੋਲਦਾ ਸੀ ਕਿ ਇੱਕ ਖੱਤਰੀ ਦਾ ਸ਼ੁਰੂ ਕੀਤਾ ਹੋਇਆ ਪੰਥ ਇੱਕ ਕਤਰੀ ਹੀ ਖਤਮ ਕਰੇਗਾ ਉਸ ਮਤਹੀਣ ਨੂੰ ਕੌਣ ਦੱਸੇ ਕਿ ਇਹ ਅਕਾਲੀ ਪੰਥ ਅਕਾਲ ਪੁਰਖ ਦਾ ਸੰਤ ਸਿਪਾਹੀ ਪੁੱਤਰ ਹੈ ਖਤਮ ਕਰਨ ਦੇ ਦਾਅਵੇ ਵਾਲੇ ਬਥੇਰੇ ਆਏ ਤੇ ਆਪ ਮਿਟ ਗਏ ਇਹ ਅਕਾਲ ਪੁਰਖ ਜੀ ਦੀ ਆਪਣੀ ਨਿੱਜੀ ਫੌਜ ਹੈ ਅਕਾਲ ਪੁਰਖ ਦੇ ਮਹਾਕਾਲ ਪੁੱਤਰਾਂ ਦੀ ਸੈਨਾ ਇਹ ਧਰਤੀ ਤੋਂ ਬੁਰਾਈ ਦਾ ਖਾਤਮਾ ਕਰਕੇ ਬੇਗਮਪੁਰਾ ਸਤਾਪਿਤ ਕਰਨ ਲਈ ਪੈਦਾ ਕੀਤੀ ਗਈ ਹੈ ਤੇ ਆਪਣਾ ਟੀਚਾ ਸਰ ਕਰੇ ਬਿਨਾਂ ਰੁਕੇਗੀ ਨਹੀਂ ਜ਼ਾਲਿਮਾਂ ਪਾਪੀਆਂ ਦਾ ਨਾਸ਼ ਕਰਨ ਲਈ ਉਪਜੀ ਇਸ ਫੌਜ ਦਾ ਕੋਈ ਪੁੱਤਰਾਂ ਨਵਾਬ ਤੇ ਹੰਕਾਰੀ ਖੱਤਰੀ ਕਿਵੇਂ ਬਾਲ ਵੀ 빙ਾ ਕਰ ਸਕਦਾ ਹੈ ਪੁਰਾਤਨ ਸਿੱਖਾਂ ਦਾ ਮੰਨਣਾ ਸੀ ਕਿ ਜਦ ਲਖਪਤ ਰਾਏ ਪੰਜਾਬ ਵਿੱਚ ਆਪਣਾ ਕਹਿਰ ਵਰਤਾ ਰਿਹਾ ਸੀ ਤਾਂ ਅਕਾਲ ਦਰਬਾਰ ਵਿੱਚ ਕੁਝ ਹਲਚਲ ਹੋਈ ਕਰਤਾਪੁਰਖ ਜੀ ਨੇ ਕੁਦਰਤ ਨੂੰ ਹਨੇਰੇ ਦਾ ਕਾਰਨ ਪੁੱਛਿਆ ਤਾਂ ਜਵਾਬ ਆਇਆ ਨਾਨਕ ਨਿਰੰਕਾਰ ਜੀ ਦੇ ਨਾਮ ਦੀ ਕੋਈ ਮੂਰਖ ਨਿੰਦਾ ਕਰ ਰਿਹਾ ਹੈ ਤੇ ਕਹਿੰਦੇ ਨੇ ਕੁਦਰਤ ਦੇ ਇਸ ਵਾਕ ਨੇ ਲਖੂ ਦੀ ਹੋਣੀ ਤੈਅ ਕਰ ਦਿੱਤੀ ਕਾਬਲੂ ਤੁਰੇ ਅਹਿਮਦ ਸ਼ਾਹ ਅਬਦਾਲੀ ਦੀਆਂ ਫੌਜਾਂ ਨੇ ਲਾਹੌਰ ਦਾ ਰਾਹ ਫੜਿਆ ਜਾਂ ਕਹਿ ਲੋ ਕਿ ਇਹ ਕੁਦਰਤ ਦਾ ਨਿਆਂ ਕਰਨ ਦਾ ਢੰਗ ਸੀ ਕਿ ਪੈਰੀ ਵਜੇ ਕੰਡੇ ਨੂੰ ਦੂਜੇ ਤਿੱਖੇ ਕੰਡੇ ਨਾਲ ਹੀ ਕੱਢਿਆ ਜਾਵੇਗਾ ਭਰਾ ਹੀ ਭਰਾਵਾਂ ਨੂੰ ਮਾਰਨਗੇ ਤੁਰਕ ਤੁਰਕਾਂ ਦਾ ਸਫਾਇਆ ਕਰਨਗੇ ਨਾਦਰ ਨੂੰ ਪਾਰ ਬੁਲਾ ਕੇ ਅਬਦਾਲੀ ਤੇ ਤੈਮੂਰ ਨੇ ਦਿੱਲੀ ਦਾ ਰੁਖ ਕੀਤਾ ਲਾਹੌਰ ਤੇ ਕਬਜ਼ਾ ਕਰਦਿਆਂ ਗਿਲਜੀਆਂ ਨੂੰ ਦੇਰ ਨਾ ਲੱਗੀ ਨਵਾਬ ਲਾਹੌਰ ਤੇ ਦੀਵਾਨ ਲਖਪਤ ਰਾਏ ਹੁਣ ਦੁਰਾਨੀ ਦੇ ਜੀ ਹਜ਼ੂਰੀਏ ਬਣ ਗਏ ਦਿੱਲੀ ਵੱਲੋਂ ਵਜ਼ੀਰ ਕਰਮਦੀਨ ਸੁਰਹ ਅਲੀ ਤੇ ਜੈਪੁਰ ਦਾ ਬਹਾਦਰ ਰਾਜਪੂਤ ਰਾਜਾ ਮਾਧੋ ਸਿੰਘ ਵੱਡੀ ਫੌਜ ਲੈ ਕੇ ਅਬਦਾਲੀ ਨਾਲ ਲੋਹੜਾ ਲੈਣ ਲਈ ਸਰਹੰਦ ਦੇ ਨੇੜੇ ਆ ਖਲੋਤੇ ਤੋਪ ਦਾ ਗੋਲਾ ਲੱਗਣ ਕਾਰਨ ਵਜ਼ੀਰ ਕਰਮ ਅਲੀ ਪਹਿਲੇ ਹੱਲੇ ਵਿੱਚ ਹੀ ਜਹਾਨੋ ਕੂਚ ਕਰ ਗਿਆ ਉਸ ਦੇ ਦਲੇਰ ਪੁੱਤਰ ਨੇ ਮੌਕਾ ਸੰਭਾਲਿਆ ਤੇ ਫੌਜ ਨੂੰ ਖਬਰ ਨਹੀਂ ਹੋਣ ਦਿੱਤੀ ਕਿ ਫੌਜ ਦੇ ਅਗਵਾਹੀ ਕਰਨ ਵਾਲਾ ਵਜ਼ੀਰ ਮਾਰਿਆ ਗਿਆ ਹੈ ਤਾਂ ਕਿ ਸਿਪਾਹੀਆਂ ਦੇ ਹੌਸਲੇ ਨਾ ਟੁੱਟ ਜਾਣ ਉਸ ਨੇ ਆਪਣੇ ਪਿਤਾ ਨੂੰ ਹਾਥੀ ਉੱਤੇ ਇਸ ਤਰ੍ਹਾਂ ਬਿਠਾਇਆ ਕਿ ਉਹ ਬਿਲਕੁਲ ਸਹੀ ਸਲਾਮਤ ਜਾਪ ਰਿਹਾ ਸੀ ਵਜ਼ੀਰ ਨੂੰ ਦੇਖ ਕੇ ਸੈਨਾ ਦਲੇਰੀ ਨਾਲ ਅੱਗੇ ਵੱਧ ਰਹੀ ਸੀ ਇਸ ਤਰ੍ਹਾਂ ਵਜ਼ੀਰ ਕਰਮਦੀਨ ਦੇ ਪੁੱਤਰ ਦੀ ਸਿਆਣਪ ਨਾਲ ਦਿੱਲੀ ਨੇ ਇਹ ਮੈਦਾਨ ਮਾਰ ਲਿਆ ਤੇ ਅਬਦਾਲੀ ਹਾਰ ਕੇ ਵਾਪਸ ਮੁੜ ਗਿਆ ਪਰਬ ਜੀਰ ਦਾ ਬਹਾਦਰ ਪੁੱਤਰ ਲੜਾਈ ਜਿੱਤ ਕੇ ਵਾਪਸ ਦਿੱਲੀ ਨਹੀਂ ਪਰਤਿਆ ਸਗੋਂ ਅਬਦਾਲੀ ਦਾ ਪਿੱਛਾ ਕਰਕੇ ਉਸ ਨੂੰ ਕਾਬਲ ਦੇ ਰਾਹ ਪਾ ਕੇ ਆਇਆ ਜੰਗ ਵਿੱਚ ਦਿਖਾਈ ਦਲੇਰੀ ਤੇ ਸਿਆਣਪ ਕਰਕੇ ਦਿੱਲੀ ਦਰਬਾਰ ਨੇ ਕਰਮਦੀਨ ਦੇ ਇਸੇ ਪੁੱਤਰ ਨੂੰ ਲਾਹੌਰ ਦਾ ਸੂਬੇਦਾਰ ਨਿਯੁਕਤ ਕਰ ਦਿੱਤਾ ਜਿਸ ਨੂੰ ਲੋਕ ਹੁਣ ਸੂਬੇਦਾਰ ਮੀਰ ਮੰਨੂ ਦੇ ਨਾਮ ਤੋਂ ਜਾਣਣ ਲੱਗੇ ਸਨ ਮੀਰ ਮੰਨੂ ਨੇ ਆਪਣਾ ਦੀਵਾਨ ਕੌੜਾ ਮਲ ਨੂੰ ਥਾਪਿਆ ਦੇ ਬਦਾਲੀ ਦਾ ਸਾਥ ਦੇਣ ਕਰਕੇ ਲਖੂ ਖਤਰੀ ਨੂੰ 30 ਲੱਖ ਟਕੇ ਜੁਰਮਾਨਾ ਲਾਇਆ 20 ਲੱਖ ਤਾਂ ਲਖੂ ਨੇ ਭਰ ਦਿੱਤਾ ਤੇ ਬਾਕੀ 10 ਲੱਖ ਬਦਲੇ ਉਸ ਨੂੰ ਜੇਲ੍ਹ ਵਿੱਚ ਸੁੱਟ ਦਿੱਤਾ ਗਿਆ ਸਿੱਖ ਪੰਥ ਦੇ ਹਿਤਾਸ਼ੀ ਦੀਵਾਨ ਕੌੜਾ ਮੱਲ ਨੇ ਮੀਰ ਮੰਨੂ ਨੂੰ ਬਾਕੀ 10 ਲੱਖ ਟਕੇ ਦੇਣ ਦੀ ਪੇਸ਼ਕਸ਼ ਕੀਤੀ ਦੀਵਾਨ ਸਾਹਿਬ ਨੇ ਹੀ ਪਤਵੰਤੇ ਨਾਲ ਲੈ ਕੇ ਲਖਪਤ ਰਾਏ ਦੇ ਤਰਲੇ ਪਾਏ ਸਨ ਕਿ ਸਿੱਖਾਂ ਤੇ ਕਹਿਰ ਨਾ ਟਾਹੇ ਔਰ ਗੁੱਸੇ ਤੇ ਹੰਕਾਰ ਵਿੱਚ ਅੰਨੇ ਹੋ ਚੁੱਕੇ ਲਖੂ ਖੱਤਰੀ ਨੇ ਕਿਹਾ ਸੀ ਜੇ ਰੱਬ ਖੁਦ ਆ ਕੇ ਰੋਕੇ ਤਾਂ ਵੀ ਨਹੀਂ ਰੁਕਾਂਗਾ ਹੁਣ ਮੈਂ ਇਸ ਧਰਤੀ ਤੋਂ ਸਿੱਖਾਂ ਦਾ ਨਾਮ ਨਿਸ਼ਾਨ ਮਿਟਾ ਕੇ ਹੀ ਦਮ ਲਾਵਾਂਗਾ ਉਸਦੇ ਇਹ ਭੜੇ ਤੇ ਕੌੜੇ ਬੋਲ ਸੁਣ ਕੇ ਦੀਵਾਨ ਸਾਹਿਬ ਵੀ ਬੋਲੇ ਸਨ ਉਲੂਆਂ ਦੇ ਕਿਹਾਂ ਤੋਂ ਸੂਰਜ ਨਹੀਂ ਟੜਦੇ ਹੁੰਦੇ ਲਖਪਤਰਾਏ ਜਿਹੜਾ ਕਾਂ ਕੋਹਲਾਂ ਤੋਂ ਆਪਣੇ ਆਂਡਿਆਂ ਦੀ ਰਾਖੀ ਨਾ ਕਰ ਸਕਦਾ ਹੋਏ ਉਹ ਬਾਜਾਂ ਨੂੰ ਮਾਰਨ ਦੇ ਸੁਪਨੇ ਨਹੀਂ ਲੈ ਸਕਦਾ ਦੁਨੀਆ ਦੇ ਸਾਰੇ ਜੰਗਲਾਂ ਦੇ ਗਿੱਦੜ ਇਕੱਠੇ ਹੋ ਕੇ ਵੀ ਕਿਸੇ ਇੱਕ ਸ਼ੇਰ ਦਾ ਸ਼ਿਕਾਰ ਨਹੀਂ ਕਰ ਸਕਦੇ ਅਸੀਂ ਤੇਰੇ ਭਲੇ ਲਈ ਹੀ ਕਹਿ ਰਹੇ ਹਾਂ ਹਜੇ ਵੀ ਆਪਣਾ ਹੰਕਾਰ ਛੱਡ ਦੇ ਪਰ ਲਖਪਤ ਨੇ ਕਿਸੇ ਦੀ ਵੀ ਇੱਕ ਨਹੀਂ ਸੁਣੀ ਤੇ ਅੱਜ ਜਦ 10 ਲੱਖ ਟੱਕੀਆਂ ਪਿੱਛੇ ਉਸ ਨੂੰ ਕਾਲ ਕੋਠੜੀ ਵਿੱਚ ਸੁੱਟਿਆ ਜਾ ਰਿਹਾ ਸੀ ਤਾਂ ਵੱਡੇ ਦਲੇਰ ਦੇ ਮੂੰਹ ਤੋਂ ਮੱਖੀ ਨਹੀਂ ਸੀ ਉਡਾਈ ਜਾ ਰਹੀ دیਵਾਨ ਕੌੜਾ ਮੱਲ ਨੇ ਮੀਰ ਮੰਨੂ ਨੂੰ ਕਿਹਾ ਸੂਬੇਦਾਰ ਸਾਹਿਬ ਜੀ ਬਚਦੇ 10 ਲੱਖ ਮੈਂ ਚੁਕਾ ਦਿਆਂ ਤਾਂ ਕਿ ਇਸ ਖਤਰੀ ਨੂੰ ਤੁਸੀਂ ਮੇਰੇ ਹਵਾਲੇ ਕਰ ਦਿਓਗੇ ਬੇਸ਼ੱਕ ਪਰ ਤੁਸੀਂ ਕੀ ਕਰੋਗੇ ਇਸ ਦਾ ਸਾਡਾ ਵੀ ਕੋਈ ਪੁਰਾਣਾ ਹਿਸਾਬ ਕਿਤਾਬ ਬਾਕੀ ਹੈ ਇਸ ਨਾਲ ਤੇ ਦੀਮਾਨ ਕੌੜਾ ਮੱਲ ਜੀ ਨੇ ਲਖਪਤਰਾਏ ਨੂੰ ਛੁਡਵਾ ਲਿਆ ਤਾਕਤ ਦੇ ਹੰਕਾਰ ਵਿੱਚ ਚੂਰ ਹੋ ਚੁੱਕੇ ਮਨੁੱਖ ਨੂੰ ਪਾਪ ਕਮਾਉਣ ਵੇਲੇ ਆਪਣੇ ਅੰਤ ਦਾ ਭੈਣ ਹੀ ਰਹਿੰਦਾ ਲਖਪਤਰਾਏ ਦੀਵਾਨੀਆਂ ਨਵਾਬੀਆਂ ਬਾਦਸ਼ਾਹੀਆਂ ਦੀ ਚਮਕ-ਦਮਕ ਬੰਦੇ ਨੂੰ ਉਸਦੀ ਅਸਲੀ ਔਕਾਤ ਭੁਲਾ ਦਿੰਦੀਆਂ ਹਨ ਉਹ ਵਿਚਾਰ ਬੈਠਦਾ ਹੈ ਕਿ ਮੌਤ ਉਸਦੇ ਦਰ ਤੇ ਵੀ ਦਸਕ ਦੇਵੇਗੀ ਤੇ ਫੇਰ ਹੋਵੇਗਾ ਨਿਆ ਅਸਲ ਨਿਆ ਸੋਚ ਕਿੱਡੇ ਦਾਅਵੇ ਕੀਤੇ ਸੰਤੂ ਸਿੱਖਾਂ ਦਾ ਖੂਰਾ ਖੋਜ ਮਿਟਾ ਦੇਾਂਗਾ ਆਹ ਕਰਦੇਾਂਗਾ ਸਿੱਖਾਂ ਨੂੰ ਉਹ ਕਰਦੇਾਂਗਾ ਪੰਥ ਤਾਂ ਉਸੇ ਚੜ੍ਹਦੀ ਕਲਾ ਵਿੱਚ ਹੈ ਲੱਖ ਪਤਰਾਏ ਮੰਤ ਦੇ ਨਿਸ਼ਾਨ ਉਵੇਂ ਹੀ ਝੂਲ ਰਹੇ ਹਨ ਨੀਲੇ ਬਾਣਿਆਂ ਨਾਲ ਸਜੇ ਸਿੰਘਾਂ ਦੇ ਦੁਮਾਲਿਆਂ ਦੇ ਚੱਕਰ ਉਵੇਂ ਹੀ ਲਿਸ਼ਕ ਰਹੇ ਹਨ ਖਾਲਸੇ ਦੀ ਤੁਰੰਗਾਂ ਦੀਆਂ ਟਾਪਾਂ ਦੀ ਆਵਾਜ਼ ਉਵੇਂ ਹੀ ਲਾਲ ਕਿਲੇ ਦੀਆਂ ਨੀਂਦਾਂ ਉਡਾ ਰਹੀ ਹੈ ਪਰ ਤੂੰ ਆਪਣੇ ਵੱਲ ਦੇਖ ਕਿੱਥੇ ਗਏ ਤੇਰੇ ਦਾਵੇ ਪਾਣੀ ਦੇ ਬੁਲਬਲੇ ਜਿਹੀ ਔਕਾਤ ਹੈ ਬਾਦਸ਼ਾਹਾਂ ਨਵਾਬਾਂ ਤੇ دیਵਾਨਾ ਦੀ ਤੇ ਪੰਥ ਬ੍ਰਹਿਮੰਡਾਂ ਦਾ ਮਾਲਕ ਹੈ ਦੀਵਾਨ ਕੌੜਾ ਮੱਲ ਜੀ ਬੋਲ ਰਹੇ ਹਨ ਤੇ ਲੱਖੂ ਨੂੰ ਆਪਣੀ ਜਾਨ ਮੁਠੀ ਵਿੱਚੋਂ ਕਿਰਦੀ ਮਿੱਟੀ ਮੰਗ ਜਾਪ ਰਹੀ ਹੈ ਤਰਲੇ ਉਹਦੇ ਸਾਰੇ ਸਰੀਰ ਵਿੱਚੋਂ ਲਗਾਤਾਰ ਡਿੱਗ ਰਹੇ ਹਨ ਤੂੰ ਫਿਕਰ ਨਾ ਕਰ ਮੈਂ ਤੈਨੂੰ ਨਹੀਂ ਮਾਰਾਂਗਾ ਤੇਰਾ ਨਿਆ ਤੇਰਾ ਫੈਸਲਾ ਅਕਾਲ ਪੁਰਖ ਦੀ ਦਰਗਾਹ ਤਾਂ ਹੋਵੇਗਾ ਹੀ ਪਰ ਉਸ ਤੋਂ ਪਹਿਲਾਂ ਮੈਂ ਤੈਨੂੰ ਅਕਾਲ ਪੁਰਖ ਕੀ ਫੌਜ ਦੇ ਹਵਾਲੇ ਕਰਾਂਗਾ ਇਹ ਹੁਣ ਖਾਲਸਾ ਪੰਥ ਦੇ ਹੱਥ ਹੈ ਇਹ ਤੇਰੀ ਦੇਦੀ ਕੀ ਹੋਣੀ ਤੈ ਹੁੰਦੀ ਹੈ ਕਾਲ ਸਾ ਪੰਥ ਦੇ ਹਵਾਲੇ ਹੋਣ ਦਾ ਸੁਣ ਕੇ ਲੱਖੂ ਨੂੰ ਕੰਬਣੀ ਛਿੜ ਗਈ ਸਿੱਖਾਂ ਤੇ ਕੀਤੇ ਤਸ਼ੱਦਦ ਜ਼ੁਲਮ ਇੱਕ ਇੱਕ ਕਰਕੇ ਉਸ ਨੂੰ ਅੱਗੇ ਆਉਣ ਲੱਗੇ ਕੱਲੂ ਘਾਰੇ ਵਿੱਚ ਕੀਤਾ ਗਿਆ ਕਤਲੇਆਮ ਯਾਦ ਕਰਕੇ ਉਸ ਦਾ ਸਰੀਰ ਝੂਠਾ ਪੈ ਗਿਆ ਦੀਵਾਨ ਕੌੜਾ ਮੱਲ ਜੀ ਨੇ ਲੱਖੂ ਦੀਆਂ ਮਸ਼ਕਾਂ ਨੂੜ ਕੇ ਪੰਥ ਦੇ ਚਰਨਾ ਵਿੱਚ ਲਿਆ ਸੁੱਟਿਆ ਜਿਨ੍ਹਾਂ ਨੂੰ ਮਟਾਉਣ ਦੀਆਂ ਲੱਖੋ ਫੜਾ ਮਾਰਨਾ ਹੁੰਦਾ ਸੀ ਅੱਜ ਆਪਣੀ ਜਾਨ ਤੇ ਬਣੀ ਹੋਣ ਵੇਲੇ ਉਹਨਾਂ ਵੱਲ ਤਰਸਾਈਆਂ ਅੱਖਾਂ ਨਾਲ ਤੱਕ ਰਿਹਾ ਹੈ ਉਸ ਦੇ ਅੰਦਰ ਕੀ ਚੱਲ ਰਿਹਾ ਹੈ ਇਹ ਖੁਦਾ ਜਾਣੇ ਪਰ ਖਾਲਸਾ ਪੰਥ ਦੁਸ਼ਟ ਨੂੰ ਸੋਧਣ ਲਈ ਗੁਰਮਤਾ ਕਰ ਰਿਹਾ ਹੈ ਹਜ਼ਾਰਾਂ ਸਿੱਖਾਂ ਦੇ ਕਾਤਲ ਲਖਪਤ ਨੂੰ ਕਰੜੀ ਸਜ਼ਾ ਦੇਣ ਲਈ ਸਿੰਘ ਜਥੇਦਾਰਾਂ ਅੱਗੇ ਬੇਨਤੀ ਕਰ ਰਹੇ ਹਨ ਕਾਨੂੰਨਾਨ ਪਡੋਲ ਕਠੂਹਾ ਨਖਾਸ ਚੌਂਕ ਸਭ ਥਾਵਾਂ ਦੇ ਹਿਸਾਬ ਕੀਤੇ ਜਾਣੇ ਸਨ ਲਖੂ ਨੂੰ ਸਜ਼ਾ ਸੁਣਾਈ ਗਈ ਖਾਲਸਾ ਜੀ ਸਿੰਘਾਂ ਨੇ ਗੁਰਮਤਾ ਕੀਤਾ ਹੈ ਕਿ ਕੋਈ ਸ਼ਸਤਰ ਐਸਾ ਨਹੀਂ ਹੈ ਜੋ ਇਸ ਪਾਪੀ ਦੇ ਲਹੂ ਨਾਲ ਰੰਗ ਕੇ ਪਲੀਤ ਕੀਤਾ ਜਾਏ ਖਾਲਸਾ ਇਹ ਵੀ ਨਹੀਂ ਚਾਹੁੰਦਾ ਕਿ ਐਸੇ ਅਕਰਤਕਣ ਹੰਕਾਰੀ ਜ਼ਾਲਮ ਦੇ ਲਹੂ ਦਾ ਇੱਕ ਕਤਰਾ ਵੀ ਪੰਜਾਂ ਪਾਣੀਆਂ ਦੀ ਧਰਤੀ ਤੇ ਡੁੱਲੇ ਸੋ ਇਸ ਨੂੰ ਐਸੀ ਸਜ਼ਾ ਦਿੱਤੀ ਜਾਵੇਗੀ ਜਿਸ ਨਾਲ ਇਹ ਹਰ ਰੋਜ਼ ਮਰੇਗਾ ਜਿਸ ਦਾ ਇਹ ਹੱਕਦਾਰ ਵੀ ਹੈ। ਮਨਥ ਵੱਲੋਂ ਲੱਖੂ ਨੂੰ ਲਈ ਗਈ ਸਜ਼ਾ ਗ੍ਰੰਥਾਂ ਵਿੱਚ ਵਰਣਨ ਕੀਤੇ ਗਏ ਕੁੰਭੀ ਨਰਕ ਜਹੀ ਸੀ। ਉਸ ਨੂੰ ਇੱਕ ਹਨੇਰੀ ਕੋਠੜੀ ਵਿੱਚ ਤਾੜਿਆ ਗਿਆ ਜਿਸ ਦੀ ਸਿਰਫ ਛੱਤ ਤੇ ਇੱਕ ਸੁਰਾਖ ਹੈ। ਸਭ ਖਲਕਤ ਨੂੰ ਕਿਹਾ ਗਿਆ ਕਿ ਉਹ ਜੰਗਲ ਪਾਣੀ ਉਸੇ ਸੁਰਾਖ ਵਿੱਚ ਜਾਣ। ਇਸ ਤਰ੍ਹਾਂ ਲਖਪਤ ਰਾਏ ਜਿਹਾ ਪਾਪੀ ਜਿਉਂ ਦਾ ਹੋਇਆ ਹੀ 6 ਮਹੀਨੇ ਨਰਕ ਭੋਗ ਕੇ ਅਸਲੀ ਕੁੰਭੀ ਨਰਕ ਲਈ ਚਲਾਣਾ ਕਰ ਗਿਆ